ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬੀ ਬੋਲੀਆਂ ਤੁਹਾਡੇ ਲਈ ਦੋ ਸੌ ਪੱਚੀ ਤੋਂ ਲੈ ਕੇ ਦੋ ਸੌ ਛੱਤੀ ਤੱਕ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀਆਂ ਬੋਲੀਆਂ। ਜੇ ਵਧੀਆ ਲੱਗੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਤੇਰਾ ਬੇਅਸੀ ਰੂਪ ਦੀ ਜੀਜਾ, ਤੇਰੇ ਬੇਅਸੀ ਰੂਪ ਦੀ ਜੀਜਾ, ਵੇ ਕੋਈ ਮਾਲਾ ਲਈਏ ਪਰੋ, ਵੇ ਵਿੱਚ ਪਰੋਈਏ ਬੈਟਰੀ, ਵਿੱਚ ਪਰੋਈਏ ਬੈਟਰੀ, ਜਿਹਦੇ ਮਹਿਲਾਂ ਚਾਨਣ ਤੇ ਅੰਤੋਂ ਪਿਆਰਾ ਵੇ ਤੂੰ ਜੀਜਾ, ਸਾਨੂੰ ਅੰਤੋਂ ਪਿਆਰਾ ਵੇ ਤੂੰ ਜੀਜਾ। ਮਾਲਵੇ ਦੀ ਮੈਂ ਜੱਟੀ, ਮਾਲਵੇ ਦੀ ਮੈਂ ਜੱਟੀ ਵੇ, ਮੈਂ ਗਿੱਧਿਆਂ ਦੀ ਆ ਰਾਣੀ ਵੇ, ਚੰਨ ਵਰਗੀ ਤੇਰੀ ਨਾਰ ਸੋਹਣਿਆ, ਚੰਨ ਵਰਗੀ ਤੇਰੀ ਨਾਰ ਸੋਹਣਿਆ, ਕੋ ਕੋਫ ਦੀ ਹੂਰ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ। ਦਬੜੇ ਦੇ ਲੋਕ ਦੇ ਬਾਈ, ਦਬੜੇ ਦੇ ਲੋਕਾਂ ਦੇ ਬਈ, ਰੋਤ ਚਮਾਰਾਂ ਵਾਲੀ ਬਈ, ਜੋਲ ਪਟਿਆਲੇ ਦੀ, ਜੋਲ ਪਟਿਆਲੇ ਦੀ, ਜੁੱਤੀ ਉੱਤੇ ਦੀ ਮਾਰੀ, ਜੋਲ ਪਟਿਆਲੇ ਦੀ, ਜੁੱਤੀ ਉੱਤੋਂ ਦੀ ਮਾਰੀ। ਲਿਆ ਦਿਉਰਾ ਆਪਾਂ ਖੁਰਲੀ ਬਣਾਈਏ, ਲਿਆ ਦਿਉਰਾ ਆਪਾਂ ਖੁਰਲੀ ਬਣਾਈਏ, ਕੋਲ ਬਣਾਈਏ ਝਰਨਾ ਵੇ, ਇੱਕ ਚਿੱਤ ਕਰਦਾ ਦਿਓਰ ਮੇਰੇ ਦਾ, ਇੱਕ ਚਿੱਤ ਕਰਦਾ ਦਿਓਰ ਮੇਰੇ ਦਾ, ਗੱਡਦਿਆਂ ਖੇਤ ਵਿੱਚ ਡਰਨਾ, ਦਾਰੂ ਪੀਵੇਂਗਾ, ਕੋਲ ਬਾਝ ਨਹੀਂ ਸਰਨਾ, ਦਾਰੂ ਪੀਵੇਂਗਾ, ਕੋਲ ਬਾਝ ਨਹੀਂ ਸਰਨਾ, ਦਾਰੂ ਪੀਵੇਂਗਾ। ਦੋ ਖਰਬੂਜੇ ਬਾਰਾਂ ਫਾੜੀਆਂ, ਦੋ ਖਰਬੂਜੇ ਬਾਰਾਂ ਫਾੜੀਆਂ, ਕੋਈ ਮਿੱਠੇ ਉਹਨਾਂ ਦੇ ਬੀਜ, ਜੇ ਤੂੰ ਪੁੱਤ ਵਜ਼ੀਰ ਦਾ, ਸਾਡੀ ਭੈਣ ਰਾਜੇ ਦੀ ਧੀ, ਜੇ ਤੂੰ ਪੁੱਤ ਵਜ਼ੀਰ ਦਾ, ਸਾਡੀ ਭੈਣ ਰਾਜੇ ਦੀ ਧੀ ਵੇ ਜੀਜਾ, ਵੇ ਜੀਜਾ, ਤੂੰ ਪੁੱਤ ਵਜ਼ੀਰ ਦਾ, ਸਾਡੀ ਭੈਣ ਰਾਜੇ ਦੀ ਧੀ। ਸਾਉਣ ਮਹੀਨੇ ਦਿਨ ਗਿੱਧੇ ਦੇ, ਸਾਉਣ ਮਹੀਨੇ ਦਿਨ ਗਿੱਧੇ ਦੇ, ਇਕੱਠੇ ਗਿੱਧਾ ਵਿੱਚ ਭਾਰੀ, ਇਕੱਠ ਗਿੱਧੇ ਵਿੱਚ ਵਰ ਭਾਰੀ, ਸਭ ਤੋਂ ਸੋਹਣਾ ਨੱਚੇ ਸੰਤੋ, ਸਭ ਤੋਂ ਸੋਹਣਾ ਨੱਚੇ ਸੰਤੋ, ਨਰਮ ਰਹੀ ਕਰਤਾਰੀ ਵੇ, ਲੱਛੀ ਕੁੜੀ ਦੇ ਮਹਿਰਿਆਂ ਦੀ, ਲੱਛੀ ਕੁੜੀ ਮਹਿਰਿਆਂ ਦੀ, ਲੱਕ ਪਤਲਾ ਬਦਨ ਦੀ ਭਾਰੀ, ਨੱਚ ਲੈ ਸ਼ਾਮ ਕੁਰੇ, ਤੇਰੀ ਆ ਗਈ ਨੱਚਣ ਦੀ ਵਾਰੀ, ਨੱਚ ਲੈ ਸ਼ਾਮ ਕੁਰੇ, ਆ ਗਈ ਤੇਰੀ ਨੱਚਣ ਦੀ ਵਾਰੀ। ਪਟੜੀ ਫੇਰ ਦੇ ਪਾਮਾ ਬੋਲੀ, ਪਟੜੀ ਫੇਰ ਦੇ ਮਾਮਾ ਬੋਲੀ, ਦੁਨੀਆ ਸਿਫਤੀ ਕਰੂਗੀ ਸਾਰੀ, ਦੁਨੀਆ ਸਿਫਤਾਂ ਕਰੂਗੀ ਸਾਰੀ। ਪਾਈਏ ਪਾਈਏ ਪਾਈਏ, ਪੁੱਛਦਾ ਦਿਓਰ ਖੜਾ, ਤੇਰਾ ਕੀ ਦੁਖਦਾ ਭਰਜਾਈਏ, ਖੜਾ ਤੇਰਾ ਕੀ ਦੁਖਦਾ ਭਰਜਾਈਏ, ਪੱਲਾ ਚੱਕ ਉਤਲਾ, ਤੇਰੇ ਕੋਕੇ ਦੇ ਦਰਸ਼ਨ ਪਾਈਏ, ਪੱਲਾ ਚੱਕ ਉਤਲਾ, ਸੋਹਣੇ ਮੁਖੜੇ ਦੇ, ਨਹੀਂ ਹੋਰ ਦੁਆਰੇ ਜਾਈਏ, ਮਿੱਤਰਾਂ ਨੂੰ ਕੀ ਘਾਟਾ ਜੇਬ ਖੜਕਦੀ ਚਾਹੀਏ, ਮਿੱਤਰਾਂ ਨੂੰ ਕੀ ਘਾਟਾ ਜੇਬ ਖੜਕਦੀ ਚਾਹੀਏ।
ਜੁੱਤੀ ਤੇ ਜੀਜਾ ਤੇਰੀ ਕੱਢਵੀਂ, ਜੁੱਤੀ ਤੇ ਜੀਜਾ ਤੇਰੀ ਕੱਢਵੀਂ, ਵੇ ਕੋਈ ਵਿੱਚ ਤਿੱਲੇ ਦੀ ਤਾਰ। ਜੇ ਤੂੰ ਪੜ੍ਹਿਆ ਫਾਰਸੀ ਮੇਰੀ ਭੈਣ ਕਸੀਦੇ, ਵੇ ਤੂੰ ਸਮਝ ਗਿਆ ਨੀ ਬੇਕਾਰ। ਮੇਰੀ ਭੈਣ ਕਸੀਦੇ, ਵੇ ਤੂੰ ਸਮਝ ਗਿਆ ਨੀ ਬੇਕਾਰ। ਤਾਰਾਂ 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 ਬੋਲੀਆਂ ਦਾ ਪਿੜ ਬੰਨ੍ਹ ਦਿਆਂ, ਬੋਲੀਆਂ ਦਾ ਪਿੜ ਬੰਨ੍ਹ ਦਿਆਂ, ਜਿੱਥੇ ਗਿੱਧਾ ਪਾਉਣ ਮੁਟਿਆਰਾਂ, ਬੋਲੀਆਂ ਦੀ ਛਾਉਣੀ ਪਾ ਦਿਆਂ, ਬੋਲੀਆਂ ਦੀ ਛਾਉਣੀ ਪਾ ਦਿਆਂ, ਜਿੱਥੇ ਫੌਜੀ ਰਹਿਣ ਹਜ਼ਾਰਾਂ, ਗਿੱਧੇ ਵਿੱਚ ਪਾਉਣ ਬੋਲੀਆਂ, ਗਿੱਧੇ ਵਿੱਚ ਪਾਉਣ ਬੋਲੀਆਂ, ਅੱਲ੍ਹੜ ਜਿਹੀਆਂ ਮੁਟਿਆਰਾਂ, ਨੱਚਦੀ ਨੰਦ ਕੌਰ ਤੋਂ, ਸਣੇ ਤੋਪ ਟੈਂਕ ਮੈਂ ਵਾਰਾਂ, ਨੱਚਦੀ ਨੰਦ ਕੌਰ ਤੋਂ, ਸਣੇ ਤੋਪ ਟੈਂਕ ਮੈਂ ਵਾਰਾਂ, ਨੱਚਦੀ ਨੰਦ ਕੌਰ ਤੋਂ। ਸੁਣ ਨੀ ਕੁੜੀਏ ਨੱਚਣ ਵਾਲੀਏ, ਸੁਣ ਨੀ ਕੁੜੀਏ ਨੱਚਣ ਵਾਲੀਏ, ਨੱਚਦੀ ਲੱਗੇ ਪਿਆਰੀ, ਨੀ ਭੈਣ ਤੇਰੀ ਨਾਲ ਵਿਆਹ ਕਰਾ ਲਾਂ, ਭੈਣ ਤੇਰੀ ਨਾਲ ਵਿਆਹ ਕਰਾ ਲਾਂ, ਤੈਨੂੰ ਬਣਾ ਲਾਂ ਸਾਲੀ, ਨੀ ਮਾਂ ਤੇਰੀ ਨੂੰ ਸੱਸ ਬਣਾ ਲਾਂ, ਮਾਂ ਤੇਰੀ ਨੂੰ ਸੱਸ ਬਣਾ ਲਾਂ, ਪਿਓ ਤੇਰੇ ਨੂੰ ਸਹੁਰਾ, ਨੀ ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ। ਬੋਲੀ ਬਹੁਤ ਸੋਹਣੀ ਸੀ, ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ? ਨੀ ਤੜਕੇ ਦੀ ਭਾਬੀ ਸੂਤ ਮਾਰ ਸੂੜ ਮਾਰਦਾ, ਤੜਕੇ ਨੀ ਭਾਬੀ ਸੂੜ ਮਾਰਦਾ, ਨਾ ਨੀ ਘੱਲਿਆ ਟੁੱਕ ਟਰਿਆ। ਜੇ ਤਾਂ ਭਾਬੀ ਹੁੰਦੀ ਔਰਤ, ਜੇ ਤਾਂ ਭਾਬੀ ਹੁੰਦੀ ਔਰਤ, ਸੌ ਸੌ ਮਾਰਦੀ ਗੇੜਾ, ਨੀ ਛੱਪੜੀਆਂ ਦਾ ਪਾਣੀ ਪੀਤਾ, ਛੱਪੜੀਆਂ ਦਾ ਪਾਣੀ ਪੀਤਾ, ਢਿੱਡ ਵਿੱਚ ਰੁੱਝੇ ਬਥੇਰਾ, ਭਾਬੀ ਅੱਡ ਹੋ ਜਾ, ਬਹੁਤ ਖੁਸ਼ੀ ਮਨ ਮੇਰਾ, ਭਾਬੀ ਅੱਡ ਹੋ ਜਾ, ਬਹੁਤ ਖੁਸ਼ੀ ਮਨ ਮੇਰਾ, ਭਾਬੀ ਅੱਡ ਹੋ ਜਾ। ਤੁਸੀਂ ਦੱਸੋ ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਪਿਆਰੀ ਅਤੇ ਵਧੀਆ ਬੋਲੀ ਕਿਹੜੀ ਲੱਗੀ ਏ, ਅਤੇ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਅਤੇ ਆਪਾਂ ਮਿਲਦੇ ਰਵਾਂਗੇ ਇੱਦਾਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ। ਤੇ ਲਾਸਟ ਤੱਕ ਦੇਖਣ ਲਈ ਬਹੁਤ ਜ਼ਿਆਦਾ ਧੰਨਵਾਦ।